ਕਿਸਾਨੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਇੱਕ ਵਾਰ ਫਿਰ ਗੱਲਬਾਤ ਦਾ ਰਾਹ ਖੁੱਲ੍ਹਿਆ। ਅੱਜ ਚੰਡੀਗੜ੍ਹ ਦੇ ਵਿੱਚ ਸ਼ੰਭੂ ਖਨੌਰੀ ਬਾਰਡਰ ਦੇ ਜਿਹੜੇ ਮੋਰਚੇ ਦੇ ਆਗੂ ਨੇ, ਉਹਨਾਂ ਤੇ ਕੇਂਦਰ ਦੇ ਵਿਚਾਲੇ ਸੱਤਵੇਂ ਗੇੜ ਦੀ ਗੱਲਬਾਤ ਹੋਣ ਜਾ ਰਹੀ ਆ। ਗੱਲਬਾਤ ਲਈ ਕੇਂਦਰ ਦੇ ਮੰਤਰੀ ਸ਼ਿਵਰਾਜ ਚੌਹਾਨ ਤੇ ਉਹਨਾਂ ਦੇ ਨਾਲ ਪ੍ਰਹਲਾਦ ਜੋਸ਼ੀ ਤੇ ਪਿਊਸ਼ ਚਾਵਲਾ ਵੀ ਮੰਤਰੀ ਪਹੁੰਚ ਰਹੇ ਨੇ। ਇਸ ਦੇ ਨਾਲ ਹੀ ਇਧਰੋਂ ਕਿਸਾਨ ਆਗੂਆਂ ਵੱਲੋਂ ਜਿਹੜੀਆਂ ਦੋਨੇ ਫਾਰਮਾਂ ਨੇ, ਸ਼ੰਭੂ ਬਾਰਡਰ ਦੇ ਉੱਪਰ ਬੈਠੇ ਹੋਏ ਜਿਹੜੇ ਕਿਸਾਨ ਜਥੇਬੰਦੀਆਂ ਨੇ ਤੇ ਖਨੌਰੀ ਬਾਰਡਰ ਦੇ ਉੱਪਰ ਬੈਠੀਆਂ ਹੋਈਆਂ ਕਿਸਾਨ ਜਥੇਬੰਦੀਆਂ ਦੇ 14-14 ਕਿਸਾਨ ਆਗੂ, ਯਾਨੀ ਕਿ ਦੋਨਾਂ ਫਾਰਮਾਂ ਦੇ 28 ਆਗੂ ਅੱਜ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਤੇ ਇਸ ਦੇ ਨਾਲ ਹੀ ਪੰਜਾਬ ਦੇ ਜਿਹੜੇ ਕੁਝ ਮੰਤਰੀ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ, ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਪੰਜਾਬ ਸਰਕਾਰ ਵੱਲੋਂ ਤੇ ਉਹਨਾਂ ਦੇ ਨਾਲ ਕਟਾਰੂ ਚੱਕ ਵੀ ਸ਼ਾਮਲ ਹੋਣਗੇ ਇਸ ਮੀਟਿੰਗ ਦੇ ਵਿੱਚ। ਤਾਂ ਦੱਸ ਦਈਏ ਤੁਹਾਨੂੰ ਕਿ ਇਹ ਜਿਹੜੀ ਮੀਟਿੰਗ ਆ, ਸੱਤਵੇਂ ਗੇੜ ਦੀ ਮੀਟਿੰਗ ਆ ਔਰ ਇਸ ਤੋਂ ਪਹਿਲਾਂ 6 ਮੀਟਿੰਗਾਂ ਹੋ ਚੁੱਕੀਆਂ ਨੇ। ਕਿਹੜੀ ਕਿਹੜੀ ਤਰੀਕ ਨੂੰ ਉਹ ਮੀਟਿੰਗਾਂ ਹੋ ਚੁੱਕੀਆਂ ਨੇ, ਤੁਹਾਡੇ ਨਾਲ ਤਰੀਕਾਂ ਸਾਂਝੀਆਂ ਕਰੀਏ। ਪਹਿਲੀ ਮੀਟਿੰਗ 10 ਫਰਵਰੀ 2024 ਨੂੰ ਹੋਈ ਸੀ, ਦੂਜੀ ਮੀਟਿੰਗ 12 ਫਰਵਰੀ 2024 ਨੂੰ ਹੋਈ ਸੀ, ਤੀਸਰੀ ਮੀਟਿੰਗ 15 ਫਰਵਰੀ 2024 ਨੂੰ ਹੋਈ ਸੀ, ਚੌਥੀ ਮੀਟਿੰਗ 18 ਫਰਵਰੀ 2024 ਨੂੰ ਹੋਈ ਸੀ। ਤੇ ਉਸ ਤੋਂ ਬਾਅਦ ਇੱਕ ਗੈਪ ਪਿਆ, ਲੰਬਾ ਸਮਾਂ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਗੱਲਬਾਤ ਰੁਕ ਗਈ ਤੇ ਕਾਫੀ ਸਮਾਂ ਜਿਹੜਾ ਹੈਗਾ ਕੋਈ ਗੱਲਬਾਤ ਲਈ ਰਾਹ ਨਹੀਂ ਖੁੱਲਿਆ। ਤਾਂ ਫਿਰ 14 ਫਰਵਰੀ 2025 ਨੂੰ ਜਾ ਕੇ ਫਿਰ ਜਿਹੜੀ ਪੰਜਵੀਂ ਗੇੜ ਦੀ ਮੀਟਿੰਗ ਆ, ਉਹਦੇ ਲਈ ਰਾਹ ਖੁੱਲਿਆ ਤੇ 22 ਫਰਵਰੀ 2025 ਨੂੰ ਛੇਵੇਂ ਗੇੜ ਦੀ ਮੀਟਿੰਗ ਹੋਈ। ਤੇ ਲਾਸਟ ਜਿਹੜੀ ਮੀਟਿੰਗ ਹੋਈ ਸੀ ਛੇਵੇਂ ਗੇੜ ਦੀ, ਉੱਥੇ ਆ ਕੇ ਜਿਹੜੀ ਇੱਕ ਜਿੱਥੇ ਆ ਕੇ ਇੱਕ ਗੱਲ ਰੁਕ ਜਾਂਦੀ ਹੈ, ਉਹ ਹੈ ਐਮਐਸਪੀ ਕਾਨੂੰਨ ਦੀ ਗਾਰੰਟੀ। ਐਮਐਸਪੀ ਕਾਨੂੰਨ ਦੀ ਗਾਰੰਟੀ ਤੇ ਆ ਕੇ ਗੱਲ ਰੁਕ ਜਾਂਦੀ ਹੈ ਤੇ ਉਸੇ ਦੇ ਦੁਆਲੇ ਅੱਜ ਦੀ ਗੱਲਬਾਤ ਕੇਂਦਰਿਤ ਰਹੇਗੀ। ਸੱਤਵੇਂ ਗੇੜ ਦੀ ਮੀਟਿੰਗ ਅੱਜ ਹੋ ਰਹੀ ਆ 19 ਮਾਰਚ ਨੂੰ। ਤਾਂ ਅੱਜ ਦੀ ਮੀਟਿੰਗ ਲਈ ਜਿਹੜੇ ਕਿਸਾਨ ਆਗੂ ਨੇ, ਉਹ ਚੰਡੀਗੜ੍ਹ ਲਗਭਗ ਪਹੁੰਚ ਚੁੱਕੇ ਨੇ। ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ 114 ਦਿਨਾਂ ਦੇ ਵਰਤ ਤੇ ਹਨ, 114 ਦਿਨ ਉਹਨਾਂ ਨੂੰ ਹੋ ਚੁੱਕੇ ਨੇ, ਮਰਨ ਵਰਤ ਉਹਨਾਂ ਦਾ ਲਗਾਤਾਰ ਜਾਰੀ ਆ, 114 ਦਿਨਾਂ ਤੋਂ ਬੈਠੇ ਨੇ ਖਨੌਰੀ ਬਾਰਡਰ ਦੇ ਵਿੱਚ ਉੱਪਰ। ਸਮੇਂ-ਸਮੇਂ ਤੇ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਨਾਜ਼ੁਕ ਵੀ ਹੁੰਦੀ ਰਹੀ ਆ, ਕਾਫੀ ਸੀਰੀਅਸ ਹੋ ਜਾਂਦੀ ਸੀ, ਵਿੱਚ ਦੀ ਠੀਕ ਹੋ ਜਾਂਦੇ ਨੇ, ਹਾਲਤ ਸਥਿਰ ਹੋ ਜਾਂਦੀ ਹੈ। ਉਹ ਵੀ ਅੱਜ ਮੀਟਿੰਗ ਦੇ ਵਿੱਚ ਪਹੁੰਚ ਰਹੇ ਨੇ। ਸਵਰਨ ਸਿੰਘ ਪੰਧੇਰ ਪਹੁੰਚ ਚੁੱਕੇ ਨੇ ਤੇ ਬਾਕੀ ਹੋਰ ਵੀ ਸਾਰੇ ਆਗੂ ਇਸ ਮੀਟਿੰਗ ਦੇ ਵਿੱਚ ਪਹੁੰਚ ਚੁੱਕੇ ਨੇ। ਸ਼ਿਵਰਾਜ ਸਿੰਘ ਚੌਹਾਨ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹ ਵੀ ਇਸ ਮੀਟਿੰਗ ਦੇ ਵਿੱਚ ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਪ੍ਰਹਲਾਦ ਜੋਸ਼ੀ ਤੇ ਪਿਊਸ਼ ਚਾਵਲਾ ਵੀ ਜਿਹੜੇ ਕੇਂਦਰ ਦੇ ਮੰਤਰੀ ਨੇ, ਇਹ ਵੀ ਇਸ ਮੀਟਿੰਗ ਦੇ ਵਿੱਚ ਹਿੱਸਾ ਲੈ ਰਹੇ ਨੇ। ਸਾਰੀ ਗੱਲਬਾਤ ਜਿੱਥੋਂ ਤੱਕ ਹੁਣ ਗੱਲ ਕਰੀਏ ਮਸਲਿਆਂ ਦੀ, ਤਾਂ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ, ਕੇਂਦਰ ਨਾਲ ਸੰਬੰਧਿਤ ਜਿਵੇਂ ਕੇਂਦਰ ਦਾ ਕਰਜ਼ਾ ਮਾਫੀ ਹੈ, ਕੇਂਦਰ ਵੱਲੋਂ ਜਿਹੜੇ ਹੁਣ ਤੱਕ ਕਿਸਾਨ ਜਿਹੜੇ ਮੋਰਚਿਆਂ ਦੇ ਉੱਪਰ ਜਿਨ੍ਹਾਂ ਨੇ ਆਪਣੀਆਂ ਜਾਨਾਂ ਗਵਾ ਲਈਆਂ ਉਹਨਾਂ ਨੂੰ ਮੁਆਵਜ਼ਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਨੂੰ ਲੈ ਕੇ ਕੁਝ ਮੰਗਾਂ ਨੇ। ਤੇ ਖਾਸ ਕਰਕੇ ਜਿਹੜੀ ਵੱਡੀ ਮੰਗ ਹੈ ਉਹ ਹੈ ਕੇਂਦਰੀ ਜਿਹੜੀ ਅਨਾਜ ਭੰਡਾਰਨ ਹੈ, ਕੇਂਦਰੀ ਜਿਹੜੀ ਸਥਿਤੀ ਹੈ ਮੌਕੇ ਦੀ, ਉਹ ਹੈ ਐਮਐਸਪੀ ਦੀ। ਜਦੋਂ ਕੋਈ ਵੀ ਫਸਲ ਆਉਂਦੀ ਹੈ ਤਾਂ ਉਹਦੀ ਜਿਹੜੀ ਹੈਗੀ ਆ ਐਮਐਸਪੀ ਤੇ ਆ ਕੇ ਜਿਹੜੀ ਹੈਗੀ ਸਮੱਸਿਆ ਆਉਂਦੀ ਆ, ਤਾਂ ਐਮਐਸਪੀ ਦੇ ਦੁਆਲੇ ਅੱਜ ਦੀ ਜਿਹੜੀ ਇਹ ਮੀਟਿੰਗ ਰਹੇਗੀ। ਤਾਂ ਅੱਜ ਦੀ ਮੀਟਿੰਗ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਸਮੱਸਿਆ ਹੱਲ ਹੋਵੇਗੀ? ਅੱਜ ਤੋਂ ਬਾਅਦ ਕੀ ਜਿਹੜੇ ਇਹ ਕੇਂਦਰ ਦੇ ਮੰਤਰੀ ਨੇ ਇਸ ਮੰਗ ਨੂੰ ਪ੍ਰਵਾਨ ਕਰ ਲੈਣਗੇ ਕਿ ਅੱਜ ਤੋਂ ਬਾਅਦ ਕਿਸਾਨ ਆਪਣੀਆਂ ਜਿਹੜੀਆਂ ਮੰਗਾਂ ਮਨਵਾ ਕੇ ਵਾਪਸ ਘਰਾਂ ਨੂੰ ਪਰਤਣਗੇ, ਜਾਂ ਹਾਲੇ ਹੋਰ ਵੀ ਕੋਈ ਲੱਗਦਾ ਹੈ ਵੀ ਅਗਲੇ ਗੇੜ ਦੇ ਵਿੱਚ ਵੀ ਮੀਟਿੰਗਾਂ ਹੋਣ ਦੀ ਸੰਭਾਵਨਾ ਹੈ? ਤੁਸੀਂ ਇਸ ਸਾਰੇ ਮਸਲੇ ਨੂੰ ਕਿਵੇਂ ਵੇਖਦੇ ਹੋ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।